ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਤਰਨਤਾਰਨ ਜਿਮਨੀ ਚੋਣ ਦੇ ਲਈ ਆਪਣੇ ਉਮੀਦਵਾਰ ਦਾ ਐਲਾਨ ਕੀਤਾ ਹੈ, ਟਿਕਟ ਦੇ ਦਿੱਤੀ ਹੈ। ਕਿਹੜੇ ਉਮੀਦਵਾਰ ਨੂੰ ਟਿਕਟ ਮਿਲੀ ਹੈ, ਇਸ ਤੋਂ ਬਾਅਦ ਕੀ ਹੋਣ ਜਾ ਰਿਹਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ, ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਜਾਣ। ਤਰਨਤਾਰਨ ਜਿਮਨੀ ਚੋਣ ਦਾ ਅਖਾੜਾ ਭਖ ਚੁੱਕਿਆ ਹੈ। ਲਗਾਤਾਰ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਐਲਾਨੇ ਜਾਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ। ਅਕਾਲੀ ਦਲ ਰੇਸ 'ਚ ਇਸ ਮਾਮਲੇ 'ਚ ਸਭ ਤੋਂ ਅੱਗੇ ਨਿਕਲ ਗਿਆ। ਅਕਾਲੀ ਦਲ ਕਿਵੇਂ ਅੱਗੇ ਨਿਕਲਿਆ, ਕਿਹਨੂੰ ਉਮੀਦਵਾਰ ਐਲਾਨਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਇਤਿਹਾਸਕ ਕਸਬਾ ਝਬਾਲ ਦੇ ਵਿੱਚ ਇੱਕ ਭਰਵੀਂ ਰੈਲੀ ਕੀਤੀ। ਇਸ ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਉਹ ਤਰਨਤਾਰਨ ਜਿਮਨੀ ਚੋਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਉਮੀਦਵਾਰ ਦਾ ਐਲਾਨ ਕਰ ਦਿੱਤਾ। ਇਹ ਉਮੀਦਵਾਰ ਕੋਈ ਹੋਰ ਨਹੀਂ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ। ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਕੁਝ ਦਿਨ ਪਹਿਲਾਂ ਤਰਨਤਾਰਨ ਦੀ ਸਿਆਸਤ ਦੇ ਵਿੱਚ ਅਹਿਮ ਰੂਪ ਵਿੱਚ ਵਿਚਰ ਰਹੇ ਆਜ਼ਾਦ ਗਰੁੱਪ ਨੇ ਆਪਣਾ ਆਗੂ ਚੁਣਿਆ ਸੀ, ਆਪਣਾ ਨੁਮਾਇੰਦਾ ਚੁਣਿਆ ਸੀ। ਅੱਜ ਤਰਨਤਾਰਨ ਦੀ ਇਸ ਭਰਵੀਂ ਰੈਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਆਜ਼ਾਦ ਗਰੁੱਪ ਦੀ ਸ਼ਮੂਲੀਅਤ ਵੀ ਹੋ ਗਈ ਤੇ ਬੀਬਾ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਰੰਧਾਵਾ ਨੂੰ ਆਪਣਾ ਉਮੀਦਵਾਰ ਵੀ ਐਲਾਨ ਦਿੱਤਾ ਗਿਆ ਹੈ। ਸੁਖਵਿੰਦਰ ਕੌਰ ਰੰਧਾਵਾ ਉਸ ਆਜ਼ਾਦ ਧੜੇ ਨਾਲ ਸੰਬੰਧ ਰੱਖਦੇ ਨੇ ਜਿਸ ਆਜ਼ਾਦ ਧੜੇ ਕੋਲ ਇਸ ਸਮੇਂ ਇੱਕ ਸੌ ਚਾਰ ਚੋਂ ਤਰਤਾਲੀ ਦੇ ਕਰੀਬ ਮੌਜੂਦਾ ਸਰਪੰਚ ਨੇ ਤੇ ਪੱਚੀਆਂ ਚੋਂ ਅਠਾਈ ਨਗਰ ਕੌਂ ਨਗਰ ਕੌਂਸਲ ਦੇ ਕੌਂਸਲਰ ਨੇ ਤਰਨਤਾਰਨ ਸ਼ਹਿਰ ਦੇ। ਤਾਂ ਤੁਸੀਂ ਅੰਦਾਜ਼ਾ ਆਪ ਲਾ ਸਕਦੇ ਹੋ। ਪਿਛਲੀ ਵਾਰ ਇਸ ਆਜ਼ਾਦ ਗਰੁੱਪ ਨੇ ਖੁੱਲਮ ਖੁੱਲੀ ਤਾਂ ਨਹੀਂ ਕਹਿ ਲਈਏ ਕਿ ਲਗਭਗ ਆਮ ਆਦਮੀ ਪਾਰਟੀ ਦੀ ਮਦਦ ਕੀਤੀ ਸੀ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ। ਹੁਣ ਇਹ ਅਕਾਲੀ ਦਲ ਹੈ। ਅਕਾਲੀ ਦਲ ਇਸ ਰੇਸ 'ਚ ਕਾਫੀ ਅੱਗੇ ਨਿਕਲਦਾ ਹੋਇਆ ਵਿਖਾਈ ਦਿੱਤਾ ਹੈ ਉਮੀਦਵਾਰ ਐਲਾਨਣ ਵਾਲੇ ਮਾਮਲੇ ਦੇ ਵਿੱਚ। ਵੋਟਾਂ 'ਚ ਕੀ ਹੋਣਾ ਇਹ ਅੱਗੇ ਦੇਖਦੇ ਹਾਂ। ਅਕਾਲੀ ਦਲ ਲਈ ਇਹ ਚੋਣ ਜਿਹੜੀ ਹੈ ਇੱਕ ਤਰ੍ਹਾਂ ਨਾਲ ਤੁਰਕ ਦਾ ਪੱਤਾ ਸਾਬਤ ਹੋ ਸਕਦੀ ਹੈ। ਅਕਾਲੀ ਦਲ ਇਸ ਚੋਣ ਨੂੰ ਆਪਣੀ ਮੁੜ ਸੁਰਜੀਤਗੀ ਦੇ ਲਈ ਚੁਣਾਵੀ ਰਣ ਦੇ ਅੰਦਰ ਮੁੜ ਪੈਰ ਲੱਗਣ ਦੇ ਤੌਰ ਤੇ ਦੇਖ ਰਿਹਾ। ਇਸੇ ਕਰਕੇ ਨਹੀਂ ਤਾਂ ਪਹਿਲਾਂ ਕੀ ਹੁੰਦਾ ਕਿ ਆਮ ਆਦਮੀ ਪਾਰਟੀ ਯਾਨੀ ਕਿ ਸੱਤਾ ਤੇ ਉਮੀਦਵਾਰ ਐਲਾਨਦੀ ਰਹੀ ਜਿੰਨੀਆਂ ਪੰਜ ਸੱਤ ਜਿਮਨੀ ਚੋਣਾਂ ਹੋਈਆਂ ਨੇ।
ਕਾਂਗਰਸ ਪਿਛੜਦੀ ਰਹੀ, ਅਕਾਲੀਆਂ ਨੇ ਤਾਂ ਚਾਰ ਜਿਮਨੀ ਚੋਣਾਂ ਤੋਂ ਪਾਸਾ ਹੀ ਵੱਟ ਲਿਆ, ਬਾਈਕਾਟ ਦੀ ਤਰ੍ਹਾਂ ਕਰਤਾ, ਤੇ ਲੁਧਿਆਣੇ ਵਾਲੀ ਲੜੀ ਉਹ ਵੀ ਜਿਹੜੀ ਹੈ ਕੋਈ ਐਡਾ ਖਾਸ ਅਸਰ ਨਹੀਂ ਰੱਖ ਸਕੀ। ਪਰ ਤਰਨਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਆਪਣਾ ਉਹੀ ਪੈਤੜਾ ਖੇਡਿਆ, ਜਾ ਕੇ ਸਟੇਜ ਤੇ ਉਮੀਦਵਾਰ ਦਾ ਐਲਾਨ ਕਰਤਾ। ਅੱਜ ਤਾਂ ਤਰਨਤਾਰਨ ਦੇ ਝਬਾਲ 'ਚ ਰੈਲੀ ਹੋਈ ਸੀ, ਜਿੱਥੇ ਡਾਕਟਰ ਸੁਖਵਿੰਦਰ ਕੌਰ ਰੰਧਾਵਾ, ਮਾਫ ਕਰਨਾ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦਾ ਬਤੌਰ ਉਮੀਦਵਾਰ ਐਲਾਨ ਹੋਇਆ। ਜਿਹੜੀ ਜਾਣਕਾਰੀ ਆ ਰਹੀ ਹੈ ਉਸ ਦੇ ਅਨੁਸਾਰ ਡਾਕਟਰ ਸੁਖਵਿੰਦਰ ਕੌਰ ਨੂੰ ਹਲਕਾ ਇੰਚਾਰਜ ਵੀ ਨਿਯੁਕਤ ਕਰ ਦਿੱਤਾ ਗਿਆ। ਇਸ ਮੌਕੇ ਉਹਨਾਂ ਨੇ ਪਾਰਟੀ ਵਰਕਰਾਂ ਨੂੰ ਹੁਣ ਤੋਂ ਹੀ ਤਕੜੇ ਹੋ ਕੇ ਚੋਣ ਲੜਨ ਲਈ ਕਿਹਾ ਹੈ। ਸੁਖਬੀਰ ਸਿੰਘ ਬਾਦਲ ਨੇ ਜਿਹੜਾ ਐਲਾਨ ਕੀਤਾ, ਇਸ ਐਲਾਨ ਦੇ ਨਾਲ ਹੁਣ ਕੀ ਹੋਣਾ? ਤਰਨਤਾਰਨ ਜਿਮਨੀ ਚੋਣ ਦਾ ਅਖਾੜਾ ਹੁਣ ਕੁਝ ਇਸ ਤਰ੍ਹਾਂ ਨਾਲ ਭਖਣ ਜਾ ਰਿਹਾ ਹੈ, ਕਹਿ ਲਈਏ ਕਿ ਮਾਹੌਲ ਜਿਹੜਾ ਉਹ ਬਣਨ ਲੱਗਿਆ। ਅਕਾਲੀ ਦਲ ਨੇ ਪਹਿਲ ਕਰਤੀ ਉਮੀਦਵਾਰ ਐਲਾਨਣ 'ਚ। ਜਾਣਕਾਰੀ ਹੈ ਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਮੈਂ ਇਸ ਗੱਲ ਬਾਰੇ ਤੁਹਾਨੂੰ ਕੱਲ੍ਹ ਜਾਂ ਪਰਸੋਂ ਹੀ ਦੱਸਤਾ ਸੀਗਾ ਕਿ ਆਜ਼ਾਦ ਗਰੁੱਪ ਵੀਹ ਤਰੀਕ ਨੂੰ ਇੱਕ ਵੱਡੀ ਰੈਲੀ ਕਰਕੇ ਅਕਾਲੀ ਦਲ 'ਚ ਸ਼ਾਮਲ ਹੋਵੇਗਾ ਤੇ ਉਸ ਦੇ ਆਗੂ ਨੇ ਜਿਹੜੇ ਡਾਕਟਰ ਸੁਖਵਿੰਦਰ ਕੌਰ, ਉਹਨਾਂ ਨੂੰ ਜਿਹੜਾ ਉਹ ਚੁਣਿਆ ਜਾ ਸਕਦਾ ਹੈ, ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ, ਕਿਉਂਕਿ ਆਜ਼ਾਦ ਗਰੁੱਪ ਨੇ ਆਪਣਾ ਆਗੂ ਚੁਣ ਕੇ ਇਸ ਰੈਲੀ 'ਚ ਸ਼ਮੂਲੀਅਤ ਕੀਤੀ ਤੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ। ਤਾਂ ਇਹ ਸੰਕੇਤ ਸੀ ਤੇ ਇਸੇ ਅੰਦਾਜ਼ੇ ਨਾਲ ਮੇਰੇ ਕੋਲ ਜਾਣਕਾਰੀ ਸੀ ਜਿਹੜੀ ਮੈਂ ਤੁਹਾਡੇ ਨਾਲ ਉਸ ਦਿਨ ਸਾਂਝੀ ਕੀਤੀ ਸੀ। ਹੁਣ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਮਾਮਲਾ ਇਹ ਹੈ ਕਿ ਦੋ ਵਾਰ ਦੇ ਅਕਾਲੀ ਵਿਧਾਇਕ ਤੇ ਇੱਕ ਵਾਰ ਦੇ ਆਜ਼ਾਦ ਵਿਧਾਇਕ, ਦੋ ਵਾਰ ਅਕਾਲੀ ਦਲ ਦੀ ਟਿਕਟ ਦੇ ਉੱਤੇ ਠੀਕ ਠਾਕ ਮਾਰਜਨ ਦੇ ਨਾਲ ਚੋਣ ਹਾਰਨ ਵਾਲੇ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ 'ਚ ਜਾ ਚੁੱਕੇ ਨੇ। ਸੰਭਾਵੀ ਤੌਰ ਦੇ ਉੱਤੇ ਚਰਚਾ ਇਹ ਹੈ ਕਿ ਉਹੀ ਆਮ ਆਦਮੀ ਪਾਰਟੀ ਦੇ ਤਰਨਤਾਰਨ ਜਿਮਨੀ ਚੋਣ ਲਈ ਉਮੀਦਵਾਰ ਹੋਣਗੇ। ਕਾਂਗਰਸ ਅਜੇ ਕਸ਼ਮਕਸ਼ 'ਚ ਹੈ। ਕਾਂਗਰਸ ਨੇ ਫਿਲਹਾਲ ਹਲਕਾ ਇੰਚਾਰਜ ਲਾਏ ਹੈ, ਜ਼ਿੰਮੇਵਾਰੀਆਂ ਦਿੱਤੀਆਂ ਨੇਗੀਆਂ, ਹਲਕਾ ਇੰਚਾਰਜ ਤਾਂ ਨਹੀਂ ਕਹਿ ਸਕਦੇ, ਅਬਜ਼ਰਵਰ ਟਾਈਪ ਲੋਕ ਲਾਏ ਹੈ। ਅਕਾਲੀ ਦਲ ਨੇ ਇਸ ਤੋਂ ਪਹਿਲਾਂ ਰਣੀਕੇ, ਗੁਲਜ਼ਾਰ ਸਿੰਘ ਰਣੀਕੇ ਨੂੰ ਲਾਇਆ ਸੀਗਾ। ਤਾਂ ਕੁੱਲ ਮਿਲਾ ਕੇ ਮਾਮਲਾ ਤਿਕੋਣਾ ਜਿਹੜਾ ਉਹ ਹੋਣਾ ਤੈਅ ਹੈ। ਅਕਾਲੀ ਦਲ ਰੇਸ 'ਚ ਇਸ ਮਾਮਲੇ 'ਚ ਇਸ ਕਰਕੇ ਅੱਗੇ ਹੈ ਕਿ ਉਹਨੇ ਆਪਣਾ ਉਮੀਦਵਾਰ ਐਲਾਨ ਦਿੱਤਾ। ਦੇਖਦੇ ਹਾਂ ਤਰਨਤਾਰਨ ਦਾ ਜਿਮਨੀ ਚੋਣ ਦਾ ਜਿਹੜਾ ਮਾਹੌਲ ਹੈ ਉਹ ਕਿਸ ਤਰ੍ਹਾਂ ਨਾਲ ਬਣਦਾ। ਪਲ ਪਲ ਦੀ ਅਪਡੇਟ ਲਈ ਤੁਹਾਨੂੰ ਜਿਹੜੀ ਹੈ ਇਸ ਚੋਣ ਦੀ ਦਿੰਦੇ ਰਹਾਂਗੇ।